ਤੇ ਸਾਹਿਬ ਨੇ ਕਿਹਾ, ਜਦੋਂ ਤੱਕ ਸੰਸਾਰ ਵਿੱਚ ਐ ਸੱਜਣਾ, ਸਵਾਸ ਨੇ, ਹਰ ਸਵਾਸ ਨਾਲ ਉਹਦਾ ਸਿਮਰਨ ਕਰ, ਉਹਦੀ ਇਬਾਦਤ ਕਰ, ਉਹਦੀ ਭਗਤੀ ਕਰ। ਗੁਰਦੇਵ ਦੇ ਬਚਨ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੁ। ਜਦੋਂ ਤੱਕ ਤੇਰੇ ਇਸ ਤਨ ਦੇ ਵਿੱਚ ਸਵਾਸ ਨੇ ਨਾ, ਉਹਦੀ ਭਗਤੀ ਕਰ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਹਰੇਕ ਸਵਾਸ ਦੇ ਨਾਲ ਉਹਦੀ ਇਬਾਦਤ ਕਰ, ਉਹਦੀ ਭਗਤੀ ਕਰ। ਸਾਹਿਬ ਅਹਿਮ ਗੱਲ ਇਹ ਕੀਤੀ, ਰੱਬ ਦੇ ਦਰ ਸੱਜਣਾ ਤੇਰੇ ਗੁਣ ਦੇਖੇ ਜਾਣੇ ਆ, ਤੇਰੇ ਕਰਮ ਦੇਖੇ ਜਾਣੇ ਆ। ਤੇ ਗੁਰੂ ਅਰਜਨ ਸਾਹਿਬ ਕਿਹਾ, ਬੰਦਿਆ ਤੇਰੇ ਕਰਮਾਂ ਕਰਕੇ, ਕਰਮਾਂ ਦੀ ਕਮਾਈ ਤੈਨੂੰ ਰੱਬ ਤੋਂ ਦੂਰ ਕਰ ਚੁੱਕੀ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਚਾਰ ਕੁੰਟ ਦਹ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸ਼ਾਨ। ਗੁਰਦੇਵ ਕਿਹਾ ਕਰਮ ਚੰਗੇ ਕਰਨ। ਇਹ ਰੱਬ ਦੀ ਯਾਦ ਜਦੋਂ ਜਿਹਨ ਦੇ ਵਿੱਚ ਵਸਾਵਾਂਗੇ ਨਾ, ਸਾਡੇ ਕਰਮ ਚੰਗੇ ਹੋਣਗੇ। ਤੇ ਜਿਹੜੇ ਕਰਮ ਹੋਣਗੇ ਫਿਰ ਸੱਚ ਕਰਮਾਂ ਦੀ ਹੀ ਕਹਾਣੀ ਹੈ। ਤੇ ਕਰਮਾਂ ਨੇ ਸਾਨੂੰ ਗੁਰੂ ਦਰ ਪ੍ਰਵਾਨ ਕਰਵਾਉਣਾ ਵਾ, ਕਿਉਂਕਿ ਗੁਰੂ ਕੀ ਬਾਣੀ ਵਾਰ-ਵਾਰ ਕਹਿੰਦੀ ਹੈ ਕਰਮ ਕਰਨੇ ਸਾਨੂੰ ਗੁਰੂ ਸਿਖਾਉਂਦਾ ਵਾ। ਤੇ ਸਾਹਿਬ ਦੀ ਬਾਣੀ ਕਹਿੰਦੀ ਹੈ ਤੂੰ ਗੁਰੂ ਦੀ ਮੱਤ ਨੂੰ ਧਾਰਨ ਕਰ ਲੈ, ਤੂੰ ਗੁਰੂ ਦੀ ਮੱਤ ਨੂੰ ਧਾਰਨ ਕਰ ਲੈ। ਤੇ ਗੁਰੂ ਦੀ ਮੱਤ ਕੀ ਹੈ ਜੀ? ਸਾਹਿਬ ਦੇ ਵਚਨ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁਤ ਡੂਬੇ ਸਿਆਣੇ। ਗੁਰੂ ਕਹਿ ਰਿਹਾ ਭਗਤੀ ਕਰ, ਇਨਸਾਨ ਕਹਿ ਰਿਹਾ ਹਜੇ ਬੜਾ ਸਮਾਂ ਪਿਆ ਵਾ, ਉਹਦੀ ਇਬਾਦਤ ਕਰ ਲਵਾਂਗੇ, ਉਹਦੀ ਭਗਤੀ ਕਰ ਲਵਾਂਗੇ। ਗੁਰੂ ਕਹਿ ਰਿਹਾ ਬਚਪਨ ਲੇਖੇ ਵਿੱਚ ਲਾ, ਜਵਾਨੀ ਲੇਖੇ ਵਿੱਚ ਲਾ, ਗੁਰੂ ਕਹਿ ਰਿਹਾ ਬੁਢੇਪਾ ਲੇਖੇ ਵਿੱਚ ਲਾ। ਤੇ ਇਨਸਾਨ ਕਹਿ ਰਿਹਾ ਹਜੇ ਜਵਾਨੀ ਦਾ ਪਹਿਰ ਆ, ਬੜਾ ਲੰਮਾ ਸਮਾਂ ਪਿਆ, ਉਹਦੀ ਭਗਤੀ ਕਰ ਲਵਾਂਗੇ। ਤੇ ਜਦੋਂ ਬਾਬੇ ਭੀਖਨ ਦਾ ਸ਼ਬਦ ਪੜ੍ਹੀਏ ਨਾ, ਭਗਤ ਭੀਖਨ ਜੀ ਨੇ ਇਨਸਾਨ ਦੀ ਫਿਤਰਤ, ਇਨਸਾਨ ਦੀ ਅਵਸਥਾ, ਇਹਦੇ ਸਰੀਰ ਦੇ ਵੱਲ ਤੱਕ ਕੇ ਇਹ ਗੱਲ ਆਖੀ, ਆ ਜਿਹੜਾ ਚੈਲੰਜ ਕਰ ਰਿਹਾ ਗੁਰੂ ਨੂੰ ਨਾ ਵੀ ਬੁਢੇਪੇ ਦੇ ਸਮੇਂ ਇਬਾਦਤ ਕਰ ਲਵਾਂਗਾ। ਸਾਹਿਬ ਨੇ ਉਹਦੇ ਤਨ ਦੀ ਅਵਸਥਾ ਨੂੰ ਬਿਆਨ ਕਰਕੇ ਆਖਿਆ, ਨੈਨੋ ਨੀਰ ਵਹੈ ਤਨ ਖੀਨਾ, ਭਏ ਕੇਸ ਦੁਧਵਾਨੀ, ਰੁਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਮਾਥੈ ਪੀਰ ਸਰੀਰ ਜਲਨ ਹੈ, ਕਰਕ ਕਲੇਜੈ ਮਾਹੀ। ਗੁਰੂ ਤਾਂ ਪੈਰ ਪੈਰ ਹਰ ਕਦਮ ਤੇ ਬੰਦਿਆ ਤੈਨੂੰ ਸਮਝਾ ਰਿਹਾ, ਪਰ ਤੂੰ ਗੁਰੂ ਦੀ ਮੱਤ ਤੋਂ ਬਾਗੀ ਹੋ ਕੇ ਆਪਣੇ ਮਨ ਪਿੱਛੇ ਲੱਗ ਕੇ ਕਰਮ ਪਿਆ ਕਰ ਰਿਹਾ। ਗੁਰੂ ਕਹਿ ਰਿਹਾ ਜਿੱਦਣ ਗੁਰੂ ਪਿੱਛੇ ਲੱਗ ਕੇ ਚੱਲੇਗਾ ਗੁਰੂ ਦਰ ਪ੍ਰਵਾਨ ਹੋਵੇਂਗਾ, ਜਿੱਦਣ ਮਨ ਪਿੱਛੇ ਲੱਗ ਕੇ ਚੱਲਿਆ ਸੱਜਣਾ ਸੰਸਾਰ ਵਿੱਚ ਠੋਕਰਾਂ ਖਾਵੇਂਗਾ, ਰੁਲਦਾ ਫਿਰੇਗਾ, ਤੈਨੂੰ ਸੰਸਾਰ ਵਿੱਚ ਕੋਈ ਨਹੀਂ ਜੇ ਪੁੱਛੇਗਾ।
ਕੋਈ ਤੇਰੀ ਬਾਤ ਨਹੀਂ ਪੁੱਛੇਗਾ ਜੇ ਗੁਰੂ ਤੋਂ ਬਾਗੀ ਹੋ ਕੇ ਜੀਵਨ ਬਤੀਤ ਕੀਤਾ। ਸਾਹਿਬ ਦੇ ਬਚਨ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਗੁਰੂ ਕਹਿ ਰਿਹਾ, ਗੁਰੂ ਦੇ ਭਾਣੇ, ਗੁਰੂ ਕੀ ਹੁਕਮ ਰਜ਼ਾਈ ਵਿੱਚ ਚੱਲ, ਤੂੰ ਸਚਿਆਰ ਹੈ ਤੇ ਸਚਿਆਰ ਇਨਸਾਨ ਹੀ ਗੁਰੂ ਦਰ ਪ੍ਰਵਾਨ ਹੁੰਦਾ। ਗੁਰਦੇਵ ਕਹੇ, ਜਮਾਂ ਦੀ ਫਾਹੀ ਉਦਣ ਕੱਟੀ ਜਾਵੇਗੀ ਜਿੱਦਣ ਉਹਦੇ ਸਿਮਰਨ ਦੇ ਨਾਲ ਜੁੜੇਗਾ, ਉਹਦੀ ਇਬਾਦਤ ਕਰੇਗਾ, ਉਹਦੀ ਭਗਤੀ ਕਰੇਗਾ।